ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ-ਨਿਰਦੇਸ਼ਾ ਹੇਠ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਲੈਂਦੇ ਹੋਏ ਜਿਹੜੀ ਪੰਜਾਬ ਪੁਲਿਸ ਕੰਮ ਕਰ ਰਹੀ ਹੈਗੀ ਹੈ ਇਹਦੀ ਲੜੀ ਦੇ ਵਿੱਚ ਹੀ ਤਰਨਤਾਰਨ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਵਿਦੇਸ਼ ਬੈਠੇ ਜਿਹੜੇ ਗੈਂਗਸਟਰ ਹੈ ਉਹਨਾਂ ਵੱਲੋਂ ਜਿਹੜਾ ਫਿਰੋਤੀ ਦਾ ਜਿਹੜਾ ਇੱਕ ਜਿਹੜਾ ਗੁੱਟ ਚਲਾਇਆ ਜਾਂਦਾ ਸੀਗਾ ਆ ਉਹਦਾ ਅਸੀਂ ਪਰਦਾਫਾਸ਼ ਕੀਤਾ ਹੈਗਾ ਤਰਨਤਾਰਨ ਪੁਲਿਸ ਨੂੰ ਜਿਹੜਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗਰੁੱਪ ਹੈਗਾ ਜਿਹੜਾ ਬਾਰ-ਬਾਰ ਵੱਖ-ਵੱਖ ਥਾਵਾਂ ਤੇ ਇੱਕ ਵਿਦੇਸ਼ੀ ਬੈਠੇ ਗੈਂਗਸਟਰ ਦੇ ਕਹਿਣ ਤੇ ਫਿਰੌਤੀਆਂ ਵੀ ਮੰਗਦਾ ਹੈਗਾ ਤੇ ਇਹਨਾਂ ਨੇ ਸਾਡੇ ਤਰਨਤਾਰਨ ਨੇਂਦ ਤੇ ਵੱਖ-ਵੱਖ ਥਾਵਾਂ ਤੇ ਫਾਇਰਿੰਗ ਦੀ ਵਾਰਦਾਤਾਂ ਵੀ ਕੀਤੀਆਂ ਇਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਐਸਪੀ ਡੀ ਸਾਹਿਬ ਡੀਐਸਪੀ ਡੀ ਇੰਚਾਰਜ ਸੀਆਈਏ ਤੇ ਐਸਐਚਓ ਸਦਰਪੱਟੀ ਵੱਲੋਂ ਕਾਰਵਾਈ ਕਰਦੇ ਹੋਏ ਖੂਫੀਆ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ ਦੌਰਾਨੇ ਗਸ਼ਤ ਸਾਨੂੰ ਦੋ ਸ਼ੱਕੀ ਬੰਦੇ ਮਿਲੇ ਜਿਹੜੀ ਇਮੀਡੀਏਟਲੀ ਰੋਕੇ ਉਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਡਰ ਕੇ ਉਹਨਾਂ ਨੇ ਜਿਹੜੀ ਜਵਾਬੀ ਫਾਇਰ ਪੁਲਿਸ ਤੇ ਕਰਦੇ ਜਵਾਬੀ ਫਾਇਰ ਹੋਣ ਤੇ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਆੜ ਲਈ ਗਈ ਤੇ ਆਪਣੇ ਆਪਣੇ ਬਚਾਅ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕਰਦੇ ਹੋਏ ਇਨਾ ਤੋਂ ਜਿਹੜਾ ਇੱਕ ਅਕਿਊਜ਼ਡ ਹੈ ਪਵਨਦੀਪ ਸਿੰਘ ਉੱਤਰਜਗਮੋਹਨ ਸਿੰਘ ਵਾਸੀ ਬਲੇਰ ਰੋਡ ਟਿਕਵਿੰਡ ਇਹਦੇ ਜਿਹੜੇ ਇੱਕ ਫਾਇਰਮ ਇੰਜਰੀ ਹੋਈ ਹੈ ਇਹਦੇ ਲੱਤ ਤੇ ਗੋਲੀ ਵੱਜੀ ਹੈਗੀ ਹੈ ਤੇ ਦੂਜਾ ਮੁੰਡਾ ਜਿਹੜਾ ਉਹਦੇ ਨਾਲ ਸੀਗਾ ਜਿਹੜਾ ਕਿ ਜੁਵਨਾਈਲ ਹੈਗਾ ਉਹਨੂੰ ਵੀ ਅਸੀਂ ਐਪਰੀਹੈਂਡ ਕਰ ਲਿਆ ਹੈਗਾ ਇਸ ਵਾਰਦਾਤ ਦੇ ਉੱਤੇ ਇਮੀਡੀਏਟਲੀ ਜਿਹੜੀ 18 ਤੇ 19 ਰਾਤ ਦੇ ਵਿੱਚ ਹੋਇਆ ਹੈ ਮੁਕੱਦਮਾ ਨੰਬਰ 97 ਜੇਰ ਧਾਰਾ 109 ਤੇ 35 ਭਾਰਤੀਏ ਨਾਗਰਿਕ ਨਾਗਰਿਕ ਸਨਹਿਤਾ ਅਤੇ ਆਮ ਸੈਕਟ ਦੇ ਤਹਿਤ ਜਿਹੜਾ ਮੁਕਦਮਾ ਜਿਹੜਾ ਦਰਜ ਕਰ ਲਿਆ ਗਿਆ ਹੈਗਾ ਤੇ ਜਿਹੜੇ ਇਹ ਮੁਜਰਮ ਹੈਗੇ ਇੱਕ ਜਿਹੜੇ ਜਿਹੜੇ ਇਲਾਜ ਹੈਗੇ ਆ ਮੁਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਆਹ ਬੰਦੇ ਇਸ ਇਲਾਕੇ 'ਚ ਜਿਹੜਾ ਆ ਵੇਟ ਕਰ ਰਹੇ ਸੀਗੇ ਤੇ ਇਹਨਾਂ ਨੇ ਆ ਇਸ ਇਲਾਕੇ ਦੇ ਵਿੱਚ ਇੱਕ ਮੋਟਰਸਾਈਕਲ ਦੀ ਖੋਹ ਕਰਕੇ ਆ ਕੋਈ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੌਕੇ ਤੇ ਅरेस्ट ਦੌਰਾਨ ਇਹਨਾਂ ਕੋਲੋਂ ਦੋ ਜਿਹੜੇ ਵੈਪਨ ਬਰਾਮਦ ਹੋਏ ਇੱਕ ਜਿਹੜਾ ਸੋਫਿਸਟੀਕੇਟਿਡ ਗਲੌਕ 9mm ਵੈਪਨ ਜਿਹੜਾ ਮੇਡ ਇਨ ਆਸਟਰੀਆ ਸਮੇਤ ਮੈਗਜ਼ੀਨ ਤੇ ਇੱਕ ਜ਼ਿੰਦਾ ਰੌਣ ਤੇ ਦੋ ਚਲੇ ਹੋਏ ਖੋਲ ਬਰਾਮਦ ਹੋਏ ਐ ਇਸ ਤੋਂ ਇਲਾਵਾ ਇੱਕ ਨਾਜਾਇਜ਼ ਦੇਸੀ ਪਿਸਟਲ ਜਿਹੜਾ 32 ਬੋਰ ਸਮੇਤ 8 ਗੌਂਡ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਏ ਐ ਦੌਰਾਨ ਤਤਤੀਸ਼ ਇਹਨਾਂ ਤੋਂ ਮਡਲੀ ਪੁੱਛ ਕੇ ਇਸ ਤੇ ਕੁਝ ਜਿਹੜੀ ਵਾਰਦਾਤਾਂ ਤਰਨ ਤਰਨ ਦੇ ਵਿੱਚ ਇਹਨਾਂ ਨੇ ਕੀਤੀਆਂ ਉਹ ਵੀ ਟ੍ਰੇਸ ਹੋਈਆਂ ਇਹਦੇ ਵਿੱਚ ਮੁਕਦਮਾ ਨੰਬਰ 70 ਮਿਤੀ 12 8 2024 ਜੁਰਮ 109 308 4 111 100 BB BNS ਤੇ 25 ਹਮਜ਼ੈਕਟ थाना ਬਲਟੋਹਾ ਵਿਖੇ ਦਰਜ ਸਿਕਾ ਜਿਹਦੇ ਵਿੱਚ ਇੱਕ ਬਲਟੋਹਾ ਦੇ ਵਿੱਚ ਇੱਕ ਦੁਕਾਨ ਦੇ ਉੱਤੇ ਮੋਦੀ ਖਾਨੇ ਉੱਤੇ ਜਿਹੜੀ ਫਾਇਰਿੰਗ ਇਹਨਾਂ ਨੇ ਕੀਤੀ ਸੀਗੀ ਦੂਜਾ ਮੁਕਦਮਾ ਨੰਬਰ 73 ਮਿਤੀ 18/7/2024 125 BNS ਤੇ ਆਰਮਜ਼ ਐਕਟ ਸਦਰ ਪੱਟੀ ਦਰਜ ਹੋਇਆ ਸੀ ਜਿੱਥੇ ਪਿੰਡ ਚੂਸਲਾਵੜ ਦੇ ਵਿੱਚ ਇੱਕ ਡਾਕਟਰ ਸਾਹਿਬ ਦੇ ਉੱਤੇ ਜਿਹੜੀ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕਦਮਾ ਟਰੇਸ ਹੋਇਆ ਹੈਗਾ ਮੁਕਦਮਾ ਨੰਬਰ 99 ਮਿਤੀ 3/9/2024 ਜਿਹੜਾ ਜੁਰਮ 308 2 308 4 125 351 BNS ਤੇ ਆਰਮਜ਼ ਐਕਟ ਦੇ ਤਹਿਤ ਸਦਰ ਪੱਤੀ ਦੇ ਵਿੱਚ ਦਰਦ ਹੋਇਆ ਹੈ ਇਹਦੇ ਵਿੱਚ ਦੋਸ਼ੀਆਂ ਨੇ ਜਿਹੜਾ ਘਰਿਆਲੇ ਦੇ ਵਿੱਚ ਇੱਕ ਸੁਨਿਆਰੀ ਦੀ ਦੁਕਾਨ ਤੇ ਵੀ ਫਾਇਰਿੰਗ ਕੀਤੀ ਸੀਗੀ ਚੌਥਾ ਇਹਨਾਂ ਤੋਂ ਇੱਕ ਅਸੀਂ ਜਿਹੜਾ ਤਫ਼ਤੀਸ਼ਰਾਂ ਨੇ ਇੱਕ ਵੀਡੀਓ ਵੀ ਸਾਨੂੰ ਮਿਲਿਆ ਸੀਗਾ ਜਿਹਦੇ ਵਿੱਚ ਇੱਕ ਜਿਹੜੇ ਆ ਨਾਗਰਿਕ ਹੈਗੇ ਆ ਉਹਨਾਂ ਦੀ ਇਹ ਰੈਕੀ ਵੀ ਕਰ ਰਹੇ ਸੀ ਤੇ ਅੱਗੇ ਜਾ ਕੇ ਉਹਨਾਂ ਉੱਤੇ ਵੀ ਜਿਹੜਾ ਇਹਨਾਂ ਨੇ ਜਿਹੜੀ ਵਾਰਦਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨੀ ਸੀਗੀ ਜਿਹੜਾ ਇਹਨਾਂ ਦੀ ਅਰੈਸਟ ਤੋਂ ਜਿਹੜੇ ਇਲਾਕੇ ਦੇ ਕਾਫੀ ਜਿਹੜੇ ਕੇਸ ਸਟ੍ਰੇਸ ਵੀ ਹੋਏ ਹਨ ਅਤੇ ਆਉਣ ਵਾਲੇ ਸਮੇਂ ਤੇ ਜਿਹੜੀ ਕੋਈ ਵੱਡੀ ਵਾਰਦਾਤ ਕਰਨ ਨੂੰ ਵੀ ਇਹਨਾਂ ਦੇ ਜਿਹੜੇ ਮਨਸੂਬੇ ਸੀਗੇ ਉਹ ਵੀ ਅਸੀਂ ਜਿਹੜੇ ਰੱਦ ਕਰਤੇ ਹਨ ਦੋਸ਼ੀਆਂ ਦਾ ਹੁਣ ਰਿਮਾਂਡ ਲਿਆ ਜਾਊਗਾ ਰਿਮਾਂਡ ਲੈਣ ਉਪਰੰਤ ਹੋਰ ਜਿਹੜੀ ਡੁੱਭਾਈ ਨਾਲ ਇਹਨਾਂ ਦੇ ਸਾਥੀ ਹੈਗੇ ਆ ਉਹਨਾਂ ਦੇ ਸਮੇਤ ਵੀ ਜਿਹੜੀ ਤਫ਼ਤੀਸ਼ ਕੀਤੀ ਜਾਊਗੀ ਤੇ ਬੈਕਵਰਡ ਤੇ ਫਾਰਵਰਡ ਲੀਕਵੇਜਸ ਤੇ ਵੀ ਵਰਕ ਕੀਤਾ ਜਾਊਗਾ ਉਮੀਦ ਕਰਦੇ ਆ ਕਿ ਹੋਰ ਵੀ ਜਿਹੜੀ ਵਾਰਦਾਤਾਂ ਤੇ ਉਹਨਾਂ ਦੇ ਸਾਥੀ ਕਾਬੂ ਕੀਤੇ ਜਾਣਗੇ। ਜਿਹੜੀ ਗੋਲੀ ਚਲਾਈ ਆ ਉਹ ਇਹ ਕਿਹਨਾਂ ਦੇ ਕੈਂਪ ਚ ਚਲਾਈ ਪਿੱਛੇ ਜਿਹੜੇ ਗੈਂਗਸਟਰ ਨੇ ਸਰ ਇਹਨਾਂ ਦੇ ਇੱਕ ਵਿਦੇਸ਼ بیٹھے ਗੈਂਗਸਟਰ ਹੈਗੇ ਆ ਉਹਨਾਂ ਵੱਲੋਂ ਹੀ ਜਿਹੜੀ ਚਲਾਈ ਗਈ। ਕੋਈ ਨਾਮ ਦਿੰਦੇ ਆ ਜਾਂ ਪੁਲਿਸ ਵੱਲੋਂ ਕੋਈ ਟੋਟਲ ਰਾਉਂਡ ਕਿੰਨੇ ਦਾ ਫਾਇਰ ਹੋਇਆ? ਪੁਲਿਸ ਵੱਲੋਂ ਤਕਰੀਬਨ 6 ਰਾਉਂਡ ਜਿਹੜੇ ਫਾਇਰ ਹੋਏ ਆ। ਪਹਿਲਾਂ ਵੀ ਮਾਮਲੇ ਦਰਜ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਨਹੀਂ ਸੀਗਾ ਜਿਹੜਾ ਐਡਲਟ ਹੈਗਾ ਤਕਰੀਬਨ 18.5 ਸਾਲ ਦਾ ਹੈਗਾ ਤੇ ਇੱਕ ਜਿਹੜਾ 17 ਸਾਲ ਥੋੜਾ 18 ਸਾਲ ਦੇ ਵਿੱਚ ਹੈ ਪਰ ਜਿਹੜੇ ਜੈਂਗਸਟਰ ਬਾਹਰ ਵੇਖੇ ਕਿੰਨਾਂ ਦੇ ਕੈਂਟ ਤੇ ਸਾਰੀਆਂ ਮਾਰਦਾਤਾ ਕਰ ਰਹੇ ਸੀ ਔਰ ਕੋਈ ਨਾਮ ਕੋਈ ਵਸ ਆ ਇਹ ਇੱਕ ਕ੍ਰਿਮੀਨਲ ਹੈਗਾ ਇਸ ਏਰੀਆ ਦਾ ਹੀ ਜਿਹੜਾ ਫਰਵ 10 ਵਾਲਾ ਨਾਤਾ ਉਹਦੇ ਕੈਂਟ ਤੇ ਇਹਨਾਂ ਨੇ ਕੀਤਾ ਸੀ ਸਾਰੇ ਟੋਟਲ ਕਿੰਨੇ ਜਾਣੇ ਜੀ ਹੁੰਦੇ ਜਿਹੜੇ ਵੀ ਬੜੇ ਦਿੱਖੂ ਜਾਣੇ ਜਗੇ ਇੱਥੇ ਬਾਤ ਨਹੀਂ ਕਰਦੇ ਜੇ ਹੋਰ ਵੀ ਕੋਈ ਜਨਰ ਮਜ਼ਰ ਹੈ ਕੋਈ ਹੋਰ ਵੀ ਨਹੀਂ ਬਿਲਕੁਲ ਅਜੇ ਤਫ਼ਤੀਸ਼ ਦਾ ਪਾਰਟ ਹੈਗਾ ਹੈ ਅਜੇ ਇਹਨਾਂ ਦੇ ਦੋ ਹੀ ਮੇਨ ਬੰਦੇ ਜਿਹੜੇ ਫੜੇ ਹੈਗੇ ਤੇ ਆਪਣੇ ਇਲਾਕੇ ਦੀ ਜਿਹੜੀ ਕਾਫੀ ਵਾਰਦਾਤਾ ਜਿਹੜੀ ਹੁਣ ਤੱਕ ਟ੍ਰੇਸ ਨਹੀਂ ਹੋਈ ਸੀ ਸਾਰੀ ਅਸੀਂ ਟ੍ਰੇਸ ਕਰ ਲਿਆ ਹੈ ਨਹੀਂ ਇਹਨਾਂ ਨੂੰ ਜੀ ਐਦਾਂ ਹੀ ਇਹ ਬੇਸਿਕਲੀ ਇਹਨਾਂ ਦੇ ਇੰਨੀ ਵਾਰਦਾਤਾ ਜਿਹੜੀ ਕੀਤੀਆਂ ਇਹ ਐਦਾਂ ਹੀ ਕਰੋ ਬਾਹਰ ਹੀ ਜਿਹੜੇ ਘੁੰਮਦੇ ਰਹਿੰਦੇ ਸੀ ਇਹ ਤਾਂ ਲਗਾਤਾਰ ਜਿਹੜੇ ਕ੍ਰਾਈਮ ਦਾ ਹੀ ਕੰਮ ਕਰਦੇ ਸੀਗੇ ਤੇ ਐਦਾਂ ਹੀ ਬੇਸਿਕਲੀ ਕਾਰਵਾਈ ਇਹਨਾਂ ਤੇ ਕੀਤੀ ਗਈ ਹੈ ਹਾਂਜੀ ਤਾਂ ਤੁਹਾਡੇ ਵਾਲੇ ਖਾਤੇ ਦੇ ਨਾਮ ਤੇ ਲੱਗੇ ਨੇ ਜੀ ਹੁ 10 ਤੋਂ ਵੱਧ ਮੁਕਦਮੇ ਜਿਹੜੇ ਦਰਜ ਨੇ ਇਹ ਨਸ਼ੇ ਦਾ ਵੀ ਕੋਈ ਸਾਹਮਣੇ ਆਇਆ ਮਾਮਲਾ ਕਿ ਨਸ਼ਾ ਕੀ ਦੇ ਹੁੰਦੇ ਹੀ ਜਾਂ ਨਸ਼ਾ ਲਈ ਕਰਦੇ ਨਹੀਂ ਇਹ ਜਿਹੇ ਮਾਮਲੇ ਜਿਹੜੇ ਤਫਤੀਸ਼ ਹੈ ਇਹਦੇ ਬਾਰੇ ਡੂੰਘਾਈ ਨਾਲ ਤਫਤੀਸ਼ ਕਰਕੇ ਤੁਹਾਨੂੰ ਦੱਸਾਂਗੇ ਜਿਹੜਾ ਕਲੌਕ ਪਿਸਟਲ ਬਰਾਮਦ ਹੋਇਆ ਹੈ ਕਿ ਇਹਨਾਂ ਨੇ ਵਾਰਦਰ ਦਾ ਚ ਵਰਤਿਆ ਸੀ ਔਰ ਸਰ ਇਹ ਕਿੱਥੋਂ ਦੂਜੇ ਅਮਰੀਕਨ ਐ ਇਹਨੂੰ ਨਹੀਂ ਬਿਲਕੁਲ ਇਹ ਵੈਪਨ ਜਿਹੜਾ ਆਸਟਰੀਅਨ ਹੈਗਾ ਤੇ ਇਮੀਡੀਏਟਲੀ ਇਹਨੂੰ ਫੋਰੈਂਸਿਕ ਐਗਜ਼ਾਮੀਨੇਸ਼ਨ ਲਈ ਅਸੀਂ ਭੇਜਾਂਗੇ ਤੇ ਉਹਦੇ ਮੁਤਾਬਿਕ ਜਿਹੜਾ ਆਪਾਂ ਤੁਹਾਨੂੰ ਸਹੀ ਤੱਥ ਦੱਸ ਸਕਾਂਗੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਕੱਲ ਰਾਤ ਨੂੰ ਹੀ ਜਿਹੜਾ ਵਾਕਿਆ ਹੋਇਆ ਹੈਗਾ ਤੇ ਹੁਣੇ ਜਿਹੜੇ ਦੋਸ਼ੀ ਜਿਹੜੇ ਚਿਹਰੇ ਇਲਾਜ ਹੈਗੇ ਆ ਤੇ ਤਫ਼ਤੀਸ਼ ਤਰ੍ਹਾਂ ਨੇ ਸਾਰੀ ਗੱਲਾਂ ਅਸੀਂ ਕਲੀਅਰ ਕਰਾਂਗੇ ਸਾਰੇ ਕਲੀਅਰ ਕਰਨ ਨੂੰ ਮੇਰੇ ਲਈ ਫੋਟੋ ਵੀ ਮਾਰਦੇ ਬੰਗ ਹੋ ਗਈਈ ਹੈ ਤੁਹਾਡੇ ਲੋਕੀ ਕਹਿਣਾ